Amritsar ਅਤੇ ਬਟਾਲਾ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੇ ਚਾਅ ਨਾਲ ਅਤੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੀਆਂ ਤਿਆਰੀਆਂ ਲੋਹੜੀ ਦੇ ਤਿਉਹਾਰ ਤੋਂ ਲੰਮਾ ਸਮਾਂ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਨੇ। ਇਸ ਤਿਉਹਾਰ ਤੇ ਅੰਮ੍ਰਿਤਸਰ ਅਤੇ ਬਟਾਲਾ ਦੇ ਵਿੱਚ ਲੋਕ ਬਹੁਤ ਵੱਡੀ ਤਾਦਾਦ ਦੇ ਵਿੱਚ ਪਤੰਗਬਾਜ਼ੀ ਕਰਦੇ ਨੇ ਅਤੇ ਹਰ ਸਾਲ ਲੋਕ ਪਤੰਗਬਾਜ਼ੀ ਕਰਨ ਦੇ ਲਈ ਨਵੇਂ-ਨਵੇਂ ਡਿਜ਼ਾਈਨਾਂ ਦੀਆਂ ਅਤੇ ਵੱਖਰੇ ਤਰੀਕੇ ਦੀਆਂ ਪਤੰਗਾਂ ਦੀ ਭਾਲ ਦੇ ਵਿੱਚ ਰਹਿੰਦੇ ਨੇ। ਇਸ ਵਾਰ ਵੀ ਪਤੰਗਬਾਜ਼ਾਂ ਦੇ ਲਈ ਡਿਜ਼ਾਈਨਰ ਪਤੰਗ ਬਾਜ਼ਾਰਾਂ ਦੇ ਵਿੱਚ ਆਈਆਂ ਨੇ ਅਤੇ ਲੋਕ ਬੜੇ ਚਾਅ ਦੇ ਨਾਲ ਖਰੀਦ ਵੀ ਰਹੇ ਨੇ। ਗੱਲਬਾਤ ਦੇ ਦੌਰਾਨ ਪਤੰਗਾਂ ਵੇਚਣ ਵਾਲੇ ਦੁਕਾਨਦਾਰ ਨੇ ਕਿਹਾ ਕਿ ਹਰ ਸਾਲ ਸਾਨੂੰ ਪੂਰੀ ਮਿਹਨਤ ਕਰਨੀ ਪੈਂਦੀ ਹੈ ਤੇ ਪੂਰਾ ਸਾਲ ਅਸੀਂ ਪਤੰਗ ਬਣਾਉਂਦੇ ਹਾਂ ਅਤੇ ਨਵੇਂ-ਨਵੇਂ ਡਿਜ਼ਾਈਨ ਲੱਭਦੇ ਹਾਂ। ਜਿੱਦਾਂ ਕਿ ਪਿਛਲੇ ਸਾਲ ਪਾਕਿਸਤਾਨੀ ਡਿਜ਼ਾਈਨ ਦੀਆਂ ਪਤੰਗਾਂ ਦਾ ਰੁਝਾਨ ਸੀ, ਤਾਂ ਇਸ ਵਾਰ ਨਵੇਂ ਕਾਗਜ਼ ਡਰੈਗਨ ਤੋਂ ਇਲਾਵਾ ਲੋਕ ਡਿਜ਼ਾਈਨਰ ਰੰਗ ਬਿਰੰਗੀਆਂ ਪਤੰਗਾਂ ਪਸੰਦ ਕਰ ਰਹੇ ਨੇ ਅਤੇ ਪਤੰਗਾਂ ਤੇ ਇੱਕ ਵਾਰ ਮਹਿੰਗਾਈ ਦੀ ਵੀ ਮਾਰ ਪਈ ਹੈ, ਪਰ ਪਤੰਗਬਾਜ਼ੀ ਕਰਨ ਦੇ ਸ਼ੌਕੀਨਾਂ ਤੇ ਕੋਈ ਫਰਕ ਨਹੀਂ ਪੈਂਦਾ।
ਤਰ੍ਹਾਂ ਦਾ ਸੀਜ਼ਨ ਇਸ ਵਾਰ ਗੁੱਡੀ ਦਾ?
ਬਹੁਤ ਸੋਹਣਾ ਸੀਜ਼ਨ ਚੱਲ ਰਿਹਾ ਜੀ। ਲੋਕਾਂ ਦੇ ਵਿੱਚ, ਬੱਚਿਆਂ ਦੇ ਵਿੱਚ ਖਾਸ ਤੌਰ ਤੇ ਬੜਾ ਰੁਝਾਨ ਹੈ। ਜਿਹੜੇ ਬੱਚੇ ਦਸ ਮਹੀਨੇ ਮੋਬਾਈਲਾਂ 'ਚ ਰੁੱਝੇ ਰਹਿੰਦੇ ਨੇ, ਜਦੋਂ ਗੁੱਡੀ ਦਾ ਸੀਜ਼ਨ ਆਉਂਦਾ ਤੇ ਤੁਹਾਨੂੰ ਹਰ ਬੱਚਾ ਗੁੱਡੀ ਚੜਾਉਣ ਦਾ ਸ਼ੌਕੀਨ ਨਜ਼ਰ ਆਊਗਾ। ਈਵਨ then ਕਿ ਛੋਟਾ ਬੱਚਾ ਵੀ ਜਿਹੜਾ ਆਊਗਾ ਨਾ ਜੀ, ਜਿਹਨੂੰ ਗੁੱਡੀ ਨਹੀਂ ਚੜਾਉਣੀ ਆਉਂਦੀ, ਲੇਕਿਨ ਅੰਮ੍ਰਿਤਸਰ ਤੇ ਬਟਾਲਾ ਬੈਲਟ ਦੇ ਵਿੱਚ ਕਿਸੇ ਦੇਖ ਲਿਓ, ਤੁਹਾਨੂੰ ਆਪਣੀ ਛੱਤ ਤੇ ਦੋ ਮਹੀਨੇ ਨਜ਼ਰ ਆਊਗਾ ਗੁੱਡੀ ਚੜਾਉਣ।
ਇਸ ਵਾਰ ਕਿਹੜੀ ਗੁੱਡੀ ਜ਼ਿਆਦਾ ਟ੍ਰੈਂਡ 'ਚ ਹੈ?
ਗੁੱਡੀ ਜ਼ਿਆਦਾ ਜੀ ਇਸ ਵਾਰੀ ਫੈਂਸੀ, ਕਾਰਡਦਾਰ, ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਅੱਖਾਂ ਨੂੰ ਲੁਭਾਉਂਦੇ ਨੇ, ਉਹ ਡਿਜ਼ਾਈਨ ਵਿਕ ਰਹੇ ਨੇ। ਉਹਦੇ ਨਾਲ ਕੁਝ ਡਰੈਗਨਸ ਕਾਈਟਸ ਆ, ਕੁਝ ਡਿਫਰੈਂਟ ਤਰ੍ਹਾਂ ਦੇ ਜੋਕਰ ਸਟਾਈਲ ਦੀਆਂ ਕਾਈਟਸ ਆ, ਉਹ ਵਿਕਦੀਆਂ ਪਈਆਂ ਜੀ।
ਜੇ ਦੇਖਿਆ ਜਾਵੇ ਤਾਂ ਇਹ ਜਿਹੜੀਆਂ ਕਾਈਟਸ ਨੇ, ਕਿੰਨਾ ਸਮਾਂ ਚੱਲਦੀਆਂ ਨੇ?
ਕਾਈਟਸ ਦਾ ਮੈਨੂਫੈਕਚਰਿੰਗ ਦਾ ਟਾਈਮ ਤੇ ਸਾਰਾ ਸਾਲ ਹੀ ਹੈ ਜੀ। ਹੈਂਡ ਵਰਕ ਆ, ਕੱਲੀ ਕੱਲੀ ਚੀਜ਼ ਨੂੰ ਹੱਥ ਦੇ ਨਾਲ ਜੋੜਨਾ। ਜੇ ਕੋਈ ਡਿਜ਼ਾਈਨ ਬਣਦਾ, ਇਹ 'ਚ ਕਿਸੇ ਤਰ੍ਹਾਂ ਦੀ ਮਸ਼ੀਨ ਦਾ ਵਰਕ ਨਹੀਂ ਹੁੰਦਾ। ਤੀਲੇ ਤੋਂ ਲੈ ਕੇ ਗੁੱਡੀ ਦੇ ਬਣਨ ਤੱਕ ਸਿੰਗਲ ਜੇ ਇੱਕ ਇਹਦੇ ਤੇ ਸਲਿੱਪ ਵੀ ਲੱਗ ਰਹੀ ਹੈ ਤੇ ਹੈਂਡ ਵਰਕ ਹੈ ਜੀ। ਟਾਈਮ ਲੱਗਦਾ ਜੀ। ਹਰ ਕਾਰੀਗਰ ਨੂੰ ਪਰਮਾਤਮਾ ਨੇ ਇੱਕ ਸਾਲ ਦੀ ਰੋਜੀ ਰੋਟੀ ਬਖਸ਼ੀ ਹੈ। ਸਾਰਾ ਸਾਲ ਉਹ ਇਸ ਕਿੱਤੇ ਤੋਂ ਆਪਣਾ ਪਰਿਵਾਰ ਪਾਲਦਾ। ਉਹਨਾਂ ਦੀ ਬਣਾਈ ਹੋਈ ਗੁੱਡੀ ਦੇ ਨਾਲ ਅਸੀਂ ਵੀ ਆਪਣੇ ਪਰਿਵਾਰ ਪਾਲਦੇ।
ਇਸ ਬਿਜ਼ੀ ਲਾਈਫ ਦੇ ਵਿੱਚ ਕਿੰਨਾ ਕੁ ਸ਼ੌਕ ਬਚਿਆ ਅੱਜ ਗੁੱਡੀ ਦਾ?
ਗੁੱਡੀ ਦਾ ਬਹੁਤ ਸ਼ੌਂਕ ਹੈ ਜੀ। ਜਿਸ ਤਰ੍ਹਾਂ ਦਾ ਸ਼ੌਂਕ ਤੁਸੀਂ ਪਹਿਲੋਂ ਦੇਖ ਸਕਦੇ ਸੀ ਦਸ ਸਾਲ ਪਹਿਲੋਂ, ਗੁੱਡੀ ਦਾ ਸ਼ੌਂਕ ਅੱਜ ਵੀ ਲੋਕਾਂ ਨੂੰ ਉਸੇ ਤਰੀਕੇ ਨਾਲ ਭਰਵਾਂ ਸ਼ੌਂਕ ਹੈ।
ਜੇ ਦੇਖਿਆ ਜਾਵੇ ਤੇ ਇਹ ਗੁੱਡੀ ਪਹਿਲਾਂ ਤੁਸੀਂ ਲਾਸਟ ਈਅਰ ਪਾਕਿਸਤਾਨੀ ਡਿਜ਼ਾਈਨ ਬਣਾਏ ਸੀ, ਇਸ ਵਾਰ ਇਹ ਡਿਜ਼ਾਈਨਿੰਗ ਕਿਸ ਤਰ੍ਹਾਂ ਹੁੰਦੀ ਹੈ, ਕਿੱਥੋਂ?
ਮੈਂ ਦੁਕਾਨਦਾਰ ਆ, ਚਾਹੇ ਤੁਸੀਂ ਹੋ, ਚਾਹੇ ਐਕਸ ਵਾਈ ਜ਼ੈਡ ਕੋਈ ਵੀ ਹੈ, ਮਾਰਕੀਟ ਦੇ ਰੁਝਾਨ, ਮਾਰਕੀਟ ਦੀ ਪਸੰਦ ਦੇ ਅਕੋਰਡਿੰਗ ਸਾਨੂੰ ਚੱਲਣਾ ਪੈਂਦਾ। ਹਰ ਸਾਲ, ਇਸ ਸਾਲ ਅਸੀਂ ਸਟੱਡੀ ਕਰਾਂਗੇ ਕਿ ਲੋਕਾਂ ਨੇ ਡਿਜ਼ਾਈਨਰ ਗੁੱਡੀ ਪਸੰਦ ਕੀਤੀ, ਅਗਲੇ ਸਾਲ ਐਡਵਾਂਸ ਦੇ ਵੀ ਸਾਨੂੰ ਡਿਜ਼ਾਈਨਰ ਗੁੱਡੀ ਦਾ ਸਟਾਕ ਉਸ ਤੋਂ ਵੱਧ ਕਰਨਾ ਪਏਗਾ। ਜਿਸ ਤਰ੍ਹਾਂ ਦੀ ਲੋਕਾਂ ਦੀ ਇਸ ਸਾਲ ਦੀ ਚਾਹਤ ਹੋਏਗੀ, ਅਗਲੇ ਸਾਲ ਉਸੇ ਚੀਜ਼ ਨੂੰ ਪ੍ਰਮੋਟ ਕਰਕੇ ਕੁਝ ਡਿਫਰੈਂਟ ਕਰਕੇ ਖਰੀਦਦਾਰੀ ਬਣਵਾਉਣਾ ਪਏਗਾ ਜੀ।
ਮਹਿੰਗਾਈ ਦੀ ਮਾਰ ਤਾਂ ਨਹੀਂ ਪਈ?
ਦੂਸਰਾ ਉਹ ਤੇ ਹਰ ਚੀਜ਼ ਨੂੰ ਹੀ ਹੈ ਜੀ ਮਹਿੰਗਾਈ। ਗੁੱਡੀ ਦੇ ਵਿੱਚ ਤੇ ਕਾਫੀ ਜ਼ਿਆਦਾ ਤੁਹਾਨੂੰ ਨਜ਼ਰ ਆਏਗੀ। ਪੇਪਰ ਕੋਸਟਲੀ ਹੈ, ਪੇਪਰ ਦੇ ਨਾਲ ਜਿਹੜਾ ਲੇਬਰ ਵਰਕ ਹੈ, ਉਹ ਆਪਣੀ ਲੇਬਰ ਨੂੰ ਵੀ ਹਰ ਸਾਲ ਵਧਾਉਣਾ ਚਾਹੁੰਦਾ ਹੈ ਤੇ ਵਧਾਉਂਦਾ ਵੀ ਹੈ। ਹਰ ਚੀਜ਼ ਦੇ ਉੱਤੇ ਫਰਕ ਤੇ ਹੈ, ਕੋਸਟਲੀ ਹੈ ਜੀ ਗੁੱਡੀ, ਪਿਛਲੇ ਸਾਲ ਤੋਂ ਤੇ ਕੋਸਟਲੀ ਹੈ।
ਮੇਰਾ ਨਾਮ ਭਾਈ ਗੁਰਦੀਪ ਸਿੰਘ।
ਕੀ ਕਰਨਾ ਹੈ ਇੱਥੇ ਤੇ ਕੀ
ਭਾਈ ਅਸੀਂ ਪਤੰਗਾਂ ਲੈਣ ਆਏ ਆ। ਹਰ ਸਾਲ ਇੱਥੋਂ ਖਰੀਦੀ ਆ। ਬਹੁਤ ਵਧੀਆ ਪਤੰਗ ਤੇ ਬਹੁਤ ਵਧੀਆ ਰੇਟ ਮਿਲਦੇ ਆ।
ਕਿਸ ਤਰ੍ਹਾਂ ਦੀ ਗੁੱਡੀ ਪਸੰਦ ਕੀਤੀ ਹੈ?
ਭਾਜੀ ਵਧੀਆ, ਹਰ ਇੱਕ ਗੁੱਡੀ ਵਧੀਆ, ਕੋਈ ਮਾੜੀ ਨਹੀਂ ਹੈਗੀ।
ਕਿੰਨਾ ਕੁ ਸ਼ੌਕ ਹੈ?
ਸ਼ੌਂਕ ਬਹੁਤ ਹੈ ਭਾਜੀ, ਹਰ ਸਾਲ ਭਾਈ ਕੋਲ ਖਰੀਦੀ ਆ।
ਕਿਹਦੇ ਵਾਸਤੇ ਲੈਣ ਆਏ ਤੁਸੀਂ?
ਆਪ ਬੱਚਿਆਂ ਵਾਸਤੇ ਭਾਜੀ।
ਆਪ
ਆਪ ਵੀ ਉਡਾਈ ਦੀ ਆ, ਪਰ ਬੱਚਿਆਂ ਵਾਸਤੇ ਆ। ਤਿੰਨ ਚੌ- ਚੌ- ਚੌਥੀ ਦਫਾ ਲੈ ਚੱਲੇ ਬੱਚਿਆਂ ਵਾਸਤੇ। ਹਾਂਜੀ, ਮਿਹਰਬਾਨੀ।
ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।